ਤੇ ਜਿਹੜੀ ਆਮ ਆਦਮੀ ਪਾਰਟੀ ਹੈ, ਹਰਮੀਤ ਸੰਧੂ ਹੈ, ਹਰਮੀਤ ਸੰਧੂ ਜੀ ਨੂੰ ਮੈਂ ਪੁੱਛਣਾ ਚਾਹੁੰਦੀ ਆ ਕਿ ਐਮਐਲਏ ਬਣੇ ਨੂੰ ਤੁਹਾਨੂੰ ਵੀਹ ਦਿਨ ਨਹੀਂ ਹੱਲੇ ਹੋਏ, ਤੇ ਕੀ ਗੱਲ ਤੁਹਾਨੂੰ ਇੰਨਾ ਵੀ ਯਕੀਨ ਨਹੀਂ ਆਪਣੇ ਆਪ ਤੇ ਤੇ ਆਪਣੀ ਸੰਗਤ ਤੇ ਕਿ ਉਹ ਤੁਹਾਨੂੰ ਵੋਟ ਪਾਉਣਗੇ? ਤੁਸੀਂ ਜਾਣ ਬੁੱਝ ਕੇ ਜਿਹੜਾ ਆ ਸਾਡੇ ਅਕਾਲੀ ਦਲ ਵਰਕਰਾਂ ਨੂੰ ਜਿਹੜੇ ਕਾਗਜ਼ ਭਰਨ ਗਏ ਆ, ਉਹਨਾਂ ਨੂੰ ਪਰੇਸ਼ਾਨ ਕਰ ਰਹੇ ਹੋ। ਜਾਣ ਬੁੱਝ ਕੇ ਆਪਣੇ ਬੰਦਿਆਂ ਦੀਆਂ ਲੰਮੀਆਂ ਲੰਮੀਆਂ ਲਾਈਨਾਂ ਲਵਾ ਕੇ ਤੇ ਸਾਡੇ ਵਰਕਰਾਂ ਨੂੰ ਜਿਹੜਾ ਵਾ ਉਹ ਤੁਸੀਂ ਪਿੱਛੇ ਲਾਇਆ ਹੋਇਆ ਆ। ਜਾਣ ਬੁੱਝ ਕੇ ਉਹਨਾਂ ਦੇ ਕਾਗਜ਼ ਨਹੀਂ ਭਰਨ ਦੇ ਰਹੇ। ਮੈਂ ਪ੍ਰਸ਼ਾਸਨ ਨੂੰ ਵੀ ਇਹੋ ਅਪੀਲ ਕਰੂੰਗੀ ਕਿ ਸਾਲ ਇੱਕ ਰਹਿ ਗਿਆ ਆ, ਸਮਾਂ ਬਦਲ ਜੇਗਾ, ਤੇ ਪਰ ਜਿਹੜੀਆਂ ਇਹ ਧੱਕੇਸ਼ਾਹੀਆਂ ਜਿਹੜੀਆਂ ਤੁਸੀਂ ਕਰ ਰਹੇ ਜੇ ਨਾ, ਇਹ ਜਿਹੜੀਆਂ ਵਾ ਇਹ ਰੱਬ ਵੀ ਵੇਖ ਰਿਹਾ ਆ ਤੇ ਸਭ ਨੂੰ ਪੰਜਾਬ ਨੂੰ ਪਤਾ ਵੀ ਲੱਗ ਰਿਹਾ ਕਿ ਤੁਸੀਂ ਕਿੰਨੀ ਧੱਕੇਸ਼ਾਹੀ ਕਰ ਰਹੇ ਆ। ਤੇ ਮੈਂ ਤੁਹਾਨੂੰ ਇਹੋ ਅਪੀਲ ਕਰੂੰਗੀ ਕਿ ਜਿੰਨ ਤੁਸੀਂ ਵੋਟਾਂ ਦੇ ਸਿਰ ਤੇ ਲੜੋ, ਇਸ ਤਰ੍ਹਾਂ ਕਰਨ ਨਾਲ, ਕਾਗਜ਼ ਨਾ ਭਰਨ ਦੇਣ ਨਾਲ ਜਿਹੜਾ ਆ ਉਹ ਕੋਈ ਹੱਲ ਨਹੀਂ ਰਹਿੰਦਾ। ਮੈਂ ਕਹਿੰਨੀ ਆ ਵੀ ਤੁਸੀਂ ਵੋਟਾਂ ਨਾਲ ਲੜੋ ਜਿੱਦਾਂ ਪਹਿਲਾਂ ਲੜੇ ਸੀਗੇ। ਜੇ ਸੰਗਤ ਨੇ ਤੁਹਾਨੂੰ ਆਪਣੇ ਹਲਕੇ ਦਾ ਐਮਐਲਏ ਚੁਣਿਆ ਆ ਤੇ ਕੀ ਗੱਲ ਤੁਹਾਨੂੰ ਇੰਨਾ ਵੀ ਯਕੀਨ ਨਹੀਂ ਆ ਕਿ ਜਦੋਂ ਵੋਟਾਂ ਪੈਣਗੀਆਂ ਤੇ ਫਤਵਾ ਤੁਹਾਡੇ ਵੱਲ ਦਾ ਆਏਗਾ ਕਿ ਜਾਂ ਕਿਹਦੇ ਵੱਲ ਦਾ? ਸੋ ਮੈਂ ਇਹੀ ਕਹਿਣਾ ਚਾਹੁੰਦੀ ਆ ਕਿ ਤੁਸੀਂ ਜਿਹੜਾ ਆ ਇਲੈਕਸ਼ਨ ਚੰਗੀ ਤਰ੍ਹਾਂ ਲੜੋ, ਪਹਿਲਾਂ ਵਾਂਗੂ ਨਹੀਂ ਧੱਕੇ।